ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਸਨਮੁਖ ਤੁਹਾਡੀ ਦੋਸਤ ਰਾਜਵੀ ਜੌਲ ਇੱਕ ਨਵੀਂ ਕਹਾਣੀ ਦੇ ਨਾਲ ਹਾਜ਼ਰ ਹੋਈ ਹਾਂ। ਵਿਸ਼ਵ ਜੋਤੀ ਧੀਰ ਦੀ ਕਲਮ ਤੋਂ ਪੰਜਾਬੀ ਕਹਾਣੀ ਆਖਿਰ ਸਿਕੰਦਰ ਜਿੱਤ ਗਿਆ। ਬਹੁਤ ਹੀ ਸੋਹਣੀ ਤੇ ਇਮੋਸ਼ਨਲ ਕਹਾਣੀ ਹੈ। ਕਹਾਣੀ ਨੂੰ ਅਖੀਰ ਤੱਕ ਜ਼ਰੂਰ ਸੁਣਨਾ। ਉਸ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂ ਕਰਦੇ ਹਾਂ ਜੀ ਪੰਜਾਬੀ ਕਹਾਣੀ ਆਖਰ ਸਿਕੰਦਰ ਜਿੱਤ ਗਿਆ। ਆਖਰ ਸਿਕੰਦਰ ਜਿੱਤ ਗਿਆ। ਚੰਦਰੇ ਦਾ ਨਾਂ ਵੇਖੋ ਕੀ ਰੱਖਿਆ, ਸਿਕੰਦਰ। ਅਸ਼ਕੇ ਨਾਂ ਰੱਖਣ ਵਾਲੀ ਮਾਂ ਦੀ। ਨਾਂ ਤਾਂ ਸਿਕੰਦਰ ਰੱਖ ਦਿੱਤਾ, ਉਹ ਵੀ ਇਤਿਹਾਸ ਵਿੱਚੋਂ ਚੋਰੀ ਕਰਕੇ। ਸ਼ਾਇਦ ਇਹ ਸਿਕੰਦਰ ਵੀ ਸਦਾ ਜੇਤੂ ਹੀ ਰਹੇਗਾ। ਪਰ ਇਹ ਕਿਵੇਂ ਹੋ ਸਕਦਾ? ਇਤਿਹਾਸ ਵਾਲਾ ਸਿਕੰਦਰ ਤਾਂ ਕੋਈ ਵਿਰਲਾ ਹੀ ਜੰਮਦਾ ਹੈ। ਇਸ ਸਿਕੰਦਰ ਨੇ ਤਾਂ ਜੰਮਦੇ ਨੇ ਪਹਿਲੀ ਚੀਕ ਵੀ ਡਰ ਕੇ ਮਾਰੀ ਹੋਣੀ ਹੈ। ਮੈਂ ਤਾਂ ਉਸ ਸਿਕੰਦਰ ਦੀ ਗੱਲ ਕਰਦੀ ਹਾਂ ਜਿਹੜਾ ਮੇਰੇ ਪੇਕੇ ਘਰ ਦਾ ਨੌਕਰ ਸੀ। ਸਦਾ ਹੀ ਡਰਿਆ ਤੇ ਸਹਿਮਿਆ ਹੋਇਆ, ਮੂਹਰੋਂ ਜਵਾਬ ਤਾਂ ਕੀ ਦੇਣਾ, ਸਿਰ ਉਤਾਂਹ ਕਰਕੇ ਮੁਆਫੀ ਮੰਗਣ ਦਾ ਹੌਸਲਾ ਵੀ ਨਾ ਕਰਦਾ। ਇਸ ਚੰਦਰੇ ਦਾ ਵਜੂਦ ਅੱਜ ਵੀ ਮੇਰੇ ਆਪਣੇ ਵਜੂਦ ਨਾਲ ਖਹਿੰਦਾ। ਮੈਂ ਤਾਂ ਇੱਕ ਧੀ ਸੀ। ਕਹਿੰਦੇ ਨੇ ਧੀਆਂ ਤਾਂ ਜੰਮਦੀਆਂ ਬਹੁਤ ਉੱਚੀ ਚੀਕਦੀਆਂ ਨੇ। ਸ਼ਾਇਦ ਮੁੜ ਉਹ ਉੱਚਾ ਬੋਲ ਵੀ ਨਹੀਂ ਕੱਢ ਸਕਦੀਆਂ, ਜਿਵੇਂ ਸਦਾ ਹੀ ਕੋਈ ਉਹਨਾਂ ਦੀ ਸੰਘੀ ਨੱਪੀ ਰੱਖਦਾ ਹੋਵੇ। ਪਰ ਸਿਕੰਦਰ, ਤੂੰ ਤਾਂ ਮਾਂ ਦੀ ਕੁੱਖੋਂ ਜੰਮਿਆ ਲਾਲ ਸੀ ਤੇ ਮੈਂ ਇੱਕ ਧੀ ਧਿਆਣੀ। ਮੈਂ ਵੀ ਅੱਜ ਤੱਕ ਤੇਰੇ ਵਾਂਗ ਸਿਰ ਉੱਚਾ ਨਹੀਂ ਚੁੱਕ ਸਕੀ। ਪੇਕੇ ਘਰ ਬਾਊ ਜੀ ਮੂਹਰੇ ਸਾਹ ਹੀ ਸੁੱਕੇ ਰਹਿੰਦੇ। ਮੈਨੂੰ ਯਾਦ ਹੈ ਉਹ ਦੀਵਾਲੀ ਵਾਲਾ ਦਿਨ, ਜਦੋਂ ਮੇਰੇ ਬਾਊ ਜੀ ਨੇ ਮੈਨੂੰ ਬਹੁਤ ਝਿੜਕਾਂ ਮਾਰੀਆਂ। ਮੇਰੇ ਹੱਥੋਂ ਦੀਵਾਲੀ ਵਾਲੇ ਦਿਨ ਸਵੇਰੇ ਸਵੇਰੇ ਇੱਕ ਦੀਵਾ ਜੋ ਤਿੜਕ ਗਿਆ ਸੀ। ਮੇਰੇ ਬਾਊ ਜੀ ਬਹੁਤੇ ਵਹਿਮੀ ਤੇ ਲక్ష్ਮੀ ਮਾਂ ਦੇ ਭਗਤ। ਸਵੇਰੇ ਹੋਈ ਇਸ ਘਟਨਾ ਨੂੰ ਬਦਸ਼ਗਨੀ ਮੰਨਦੇ ਸਨ। ਮੇਰੇ ਨਾਲ ਸਿਕੰਦਰ ਨੂੰ ਜੋ ਝਿੜਕਾਂ ਪਈਆਂ, ਰਹੇ ਰੱਬ ਦਾ ਨਾਂ। ਕਸੂਰ ਬਸ ਇੰਨਾ ਕਿ ਦੀਵੇ ਪਾਣੀ ਵਿੱਚੋਂ ਕੱਢਣ ਦਾ ਕੰਮ ਸਿਕੰਦਰ ਨੇ ਆਪ ਕਿਉਂ ਨਹੀਂ ਕੀਤਾ। ਬਾਊ ਜੀ ਦੇ ਇਸ ਗੁੱਸੇ ਤੋਂ ਮਾਂ ਵੀ ਨਾ ਬਚ ਸਕੀ। ਉਸ ਦੇ ਮੂੰਹੋਂ ਜੋ ਨਿਕਲ ਗਿਆ ਸੀ, ਇਸ ਵਰੇ ਦਿਨਾਂ ਦੇ ਦਿਨ ਲక్ష్ਮੀ ਨੂੰ ਕਾਹਨੂੰ ਝਿੜਕਾਂ ਮਾਰਦੇ ਹੋ? ਮੇਰਾ ਨਾਂ ਹੀ ਲక్ష్ਮੀ ਸੀ, ਪਰ ਮੇਰੀ ਮਾਂ ਜਿਹੜੀ ਅਸਲੀ ਲక్ష్ਮੀ ਸੀ, ਉਸ ਦਾ ਘਰ ਵਿੱਚ ਕਦੇ ਉੱਕਾ ਵੀ ਆਦਰ ਨਹੀਂ ਹੋਇਆ। ਹੁੰਦਾ ਵੀ ਕਿਵੇਂ, ਮਾਂ ਨੇ ਤਿੰਨ ਕੰਜਕਾਂ ਜੋ ਜੰਮ ਦਿੱਤੀਆਂ।
ਮਾਂ ਤਾਂ ਸਾਰਾ ਕੁਝ ਵੇਖ ਸੁਣ ਕੇ ਜਰ ਲੈਂਦੀ, ਚੁੱਪ ਹੀ ਰਹਿੰਦੀ। ਅਕਸਰ ਸਾਰਿਆਂ ਦੇ ਹਿੱਸੇ ਦੀਆਂ ਝਿੜਕਾਂ ਸਿਕੰਦਰ ਹੀ ਖਾਂਦਾ। ਨਿੱਤ ਝਾੜਾਂ ਪੈਂਦੀਆਂ, ਫਿਰ ਵੀ ਨਿੰਮੋ ਝੁਣਾ ਹੋ ਕੇ ਖੜ੍ਹਾ ਰਹਿੰਦਾ, ਸਿਰ ਹੇਠਾਂ ਕਰੀ ਸ਼ਰਮਸ਼ਾਰ ਬੇਬੱਸ ਜਿਹਾ। ਇੱਥੋਂ ਤੱਕ ਕਿ ਬਾਊ ਜੀ ਗਾਲਾਂ ਵੀ ਕੱਢ ਦਿੰਦੇ, ਉਹ ਵੀ ਨਿੱਕੀ ਨਿੱਕੀ ਗੱਲ ਤੇ, ਜਿਵੇਂ ਚਾਹ ਸਮੇਂ ਸਿਰ ਨਹੀਂ ਆਈ, ਉਗਰਾਹੀ ਲੇਟ ਕਿਉਂ ਹੋਈ। ਪਰ ਪਤਾ ਨਹੀਂ ਉਹ ਐਡੇ ਸਬਰ ਵਾਲਾ ਕਿਉਂ ਸੀ। ਚਿਹਰੇ ਤੇ ਨਾ ਕੋਈ ਤੈਸ਼ ਨਾ ਕੁੜੱਤਣ, ਚੁੱਪ ਖੜ੍ਹਾ ਰਹਿੰਦਾ। ਮੈਨੂੰ ਉਸ ਦੀ ਚੁੱਪ ਉਸ ਦੀ ਹਾਰ ਲੱਗਦੀ। ਮੈਂ ਕੌਲੇ ਮਗਰ ਖੜ੍ਹੀ ਸਭ ਕੁਝ ਵੇਂਹਦੀ ਸੁਣਦੀ, ਨਾਲੇ ਅੰਦਰੋਂ ਅੰਦਰ ਕੁੜ੍ਹਦੀ ਰਹਿੰਦੀ। ਚੰਦਰਿਆ, ਕੁਝ ਤਾਂ ਮੂੰਹੋਂ ਫਿੱਟ ਪੈ, ਕਦੇ ਤਾਂ ਅੱਖਾਂ ਵਿੱਚ ਰੋਹ ਭਰ ਕੇ ਬਾਊ ਜੀ ਦੀਆਂ ਅੱਖਾਂ ਵਿੱਚ ਗੱਡ ਲੈ। ਖੁੰਦਕ ਆਉਂਦੀ ਅੰਦਰੋਂ। ਮੇਰਾ ਚਿੱਤ ਕਰਦਾ ਉਹ ਬਾਊ ਜੀ ਮੂਹਰੇ ਬੋਲੇ ਤਾਂ ਮੇਰਾ ਮਨ ਵੀ ਹੌਲਾ ਹੋ ਜਾਵੇ। ਸ਼ਾਇਦ ਉਸ ਦੀ ਗਰੀਬੀ ਉਸ ਨੂੰ ਇਹ ਇਜਾਜ਼ਤ ਨਹੀਂ ਸੀ ਦਿੰਦੀ। ਅੱਜ ਵੀ ਦੀਵਾਲੀ ਸੀ। ਇਸ ਦਿਨ ਮੈਨੂੰ ਸਿਕੰਦਰ ਡਾਢਾ ਯਾਦ ਆਉਂਦਾ। ਮੈਂ ਬਨੇਰੇ ਤੇ ਦੀਵੇ ਬਾਲਦੀ ਬਾਲਦੀ ਆਪਣੇ ਗੁਜ਼ਰੇ ਪਲਾਂ ਨੂੰ ਯਾਦ ਕਰ ਬੈਠੀ। ਅੱਜ ਸਿਕੰਦਰ ਸੱਚਮੁੱਚ ਜੇਤੂ ਜਾਪ ਰਿਹਾ ਸੀ। ਉਸ ਦੀ ਮਰਜ਼ੀ ਤੇ ਹੁਣ ਆਪਣੀ ਮਰਜ਼ੀ ਦਾ ਪਹਿਰਾ ਸੀ ਤੇ ਮੈਂ ਮੈਂ ਤਾਂ ਹਾਲੇ ਵੀ ਹਾਰੀ ਜਿਹੀ, ਜਿਹੜੀ ਹਜ਼ਾਰਾਂ ਉਮੀਦਾਂ ਲੈ ਕੇ ਜਗਨ ਨਾਲ ਵਿਆਹੀ ਗਈ, ਇੱਕ ਪਿੰਜਰੇ ਵਿੱਚੋਂ ਕੱਢ ਕੇ ਦੂਜੇ ਪਿੰਜਰੇ ਵਿੱਚ ਤਾੜ ਦਿੱਤੀ ਗਈ। ਜਦੋਂ ਮੈਨੂੰ ਜਗਨ ਝਿੜਕਾਂ ਮਾਰਦਾ ਤਾਂ ਮਾਂ ਯਾਦ ਆ ਜਾਂਦੀ, ਜਿਹੜੀ ਬਾਊ ਜੀ ਕੋਲੋਂ ਨਿੱਤ ਝਾੜਾਂ ਖਾ ਕੇ ਅਕਸਰ ਕਈ ਵਾਰੀ ਕਹਿੰਦੀ, ਬੰਦੇ ਦਾ ਸੁਭਾਅ ਪਾ ਲਈਦਾ, ਮੂਹਰੋਂ ਬੋਲਣ ਦਾ ਕੀ ਫਾਇਦਾ, ਰਹਿਣਾ ਤਾਂ ਇੱਥੇ ਹੀ ਹੈ। ਮੈਂ ਵੀ ਇਸੇ ਤਰ੍ਹਾਂ ਮੂਹਰੋਂ ਨਾ ਬੋਲਦੀ, ਪਰ ਮੈਂ ਮਾਂ ਵਾਂਗ ਸਹਿਜ ਨਹੀਂ ਹੋ ਸਕੀ, ਡਰੀ ਰਹਿੰਦੀ। ਫੇਰ ਮੈਨੂੰ ਵੀ ਆਪਣਾ ਆਪ ਸਿਕੰਦਰ ਵਾਂਗ ਲੱਗਦਾ, ਹਾਰਿਆ ਹੋਇਆ, ਡਰਿਆ, ਸਹਿਮਿਆ ਜਿਹਾ। ਹੁਣ ਤਾਂ ਸਿਕੰਦਰ ਦਾ ਵਜੂਦ ਮੇਰੇ ਅੰਗ ਸੰਗ ਹੀ ਰਹਿਣ ਲੱਗ ਪਿਆ। ਮੇਰੀ ਜ਼ਿੰਦਗੀ ਤੇ ਉਸ ਦੀ ਜ਼ਿੰਦਗੀ ਵਿੱਚ ਕੋਈ ਖਾਸ ਫਰਕ ਨਹੀਂ। ਮੈਨੂੰ ਵੀ ਸਵੇਰ ਤੋਂ ਸ਼ਾਮ ਤੱਕ ਉਹੀ ਜ਼ਿੱਲਤ ਸਹਿਣੀ ਪੈਂਦੀ। ਫਿਰ ਫਰਕ ਕੀ ਹੋਇਆ? ਬਸ ਇਹੀ ਕਿ ਸਿਕੰਦਰ ਇੱਕ ਨੌਕਰ ਸੀ ਤੇ ਮੈਂ ਘਰ ਦੀ ਮਾਲਕਣ। ਜਦੋਂ ਕਦੇ ਮੈਂ ਜਗਨ ਮੂਹਰੇ ਹੋ ਕੇ ਨਿੱਕੀ ਮੋਟੀ ਗਲਤੀ ਦੀ ਮੁਆਫੀ ਮੰਗਦੀ ਤਾਂ ਉਹ ਹੰਕਾਰ ਜਾਂਦਾ। ਉਸ ਦਾ ਸਿਰ ਹੋਰ ਉਤਾਂਹ ਹੋ ਜਾਂਦਾ। ਲੱਛਮੀ ਹੱਥ ਜੋੜ ਕੇ ਮੁਆਫੀ ਜੋ ਮੰਗ ਰਹੀ ਹੈ। ਮੈਂ ਲੱਛਮੀ ਹਾਂ, ਭਾਵੇਂ ਇੱਕ ਆਮ ਔਰਤ, ਪਰ ਇੰਨੀ ਵੀ ਕਮਜ਼ੋਰ ਨਹੀਂ। ਜਦੋਂ ਜਦੋਂ ਇਹ ਅਹਿਸਾਸ ਮੇਰੇ ਅੰਦਰ ਜਾਗਦਾ, ਉਦੋਂ ਉਦੋਂ ਹੀ ਮੇਰੇ ਵਜੂਦ ਦੀ ਸਿਰੀ ਵੀ ਨੱਪ ਦਿੱਤੀ ਜਾਂਦੀ। ਫੇਰ ਸਿਕੰਦਰ ਯਾਦ ਆ ਜਾਂਦਾ। ਫਰਮਾਬਰਦਾਰੀ ਕਰਦਾ, ਝਿੜਕਾਂ ਵੀ ਖਾਂਦਾ, ਫਿਰ ਵੀ ਹੱਥ ਜੋੜ ਕੇ ਖੜ੍ਹਾ, ਮੇਰੇ ਵਾਂਗ ਜਿਵੇਂ ਭੇਡ ਹਲਾਲ ਹੋਣ ਤੋਂ ਪਹਿਲਾਂ ਚੁੱਪ ਹੋ ਕੇ ਖਲੋ ਜਾਂਦੀ ਹੈ।
ਮੇਰਾ ਅੰਤਰਮਨ ਸਦਾ ਹੀ ਸਿਕੰਦਰ ਨਾਲ ਆਪਣੀ ਤੁਲਨਾ ਵਿੱਚ ਗੁਆਚ ਜਾਂਦਾ। ਇਹ ਮੇਰਾ ਪਾਗਲਪਨ ਨਹੀਂ, ਸ਼ਾਇਦ ਮੇਰੇ ਹਾਲਾਤ ਹੀ ਐਸੇ ਨੇ, ਜਾਂ ਕਹੋ ਮੇਰੀ ਹੈਸੀਅਤ ਹੀ ਸਿਕੰਦਰ ਦੇ ਹਾਣ ਦੀ, ਡਰੀ ਹੋਈ ਕਸੂਰਵਾਰ ਜਿਹੀ ਇੱਕ ਇਸ਼ਤਿਹਾਰੀ ਮੁਜਰਮ ਵਾਂਗ। ਮੈਂ ਭਾਵੇਂ ਪੜ੍ਹੀ ਲਿਖੀ ਹਾਂ ਅਤੇ ਸਿਕੰਦਰ ਅੰਗੂਠਾ ਛਾਪ, ਪਰ ਹਾਂ ਤਾਂ ਦੋਵੇਂ ਹੀ ਅਧੀਨਗੀ ਦੇ ਸ਼ਿਕਾਰ। ਸਿਕੰਦਰ ਨੂੰ ਉਸ ਦਾ ਭਰਾ ਬਾਊ ਜੀ ਦੇ ਦਰ ਤੇ ਛੱਡ ਗਿਆ ਚਾਕਰੀ ਕਰਨ ਨੂੰ। ਕਦੇ ਕਦਾਈਂ ਮਿਲਣ ਆ ਜਾਂਦਾ। ਬਾਊ ਜੀ ਤਾਂ ਸਿਰਫ ਸ਼ਿਕਾਇਤਾਂ ਹੀ ਲਾਉਂਦੇ ਰਹਿੰਦੇ। ਭਰਾ ਇਹੀ ਕਹਿੰਦਾ, ਤੁਸੀਂ ਮਾਈ ਬਾਪ ਹੋ, ਤੁਹਾਡਾ ਹੀ ਬੱਚਾ ਹੈ, ਗਲਤੀ ਕਰੇ ਤਾਂ ਭਾਵੇਂ ਕੁਟਾਪਾ ਚਾੜ੍ਹ ਦਿਓ। ਹਾਲੇ ਕੋਈ ਕਸਰ ਸੀ? ਇਹਦੋਂ ਤਾਂ ਬੰਦਾ ਕੁੱਟਿਆ ਹੀ ਚੰਗਾ। ਬੋਲ ਕਬੋਲ ਦਿਲ 'ਚ ਸਾਂਭਣੇ ਕਿਹੜੇ ਸੌਖੇ ਨੇ, ਚੁੱਭਦੇ ਰਹਿੰਦੇ ਨੇ ਕਾਲਜੇ ਅੰਦਰ, ਜ਼ਖਮੀ ਕਰਦੇ ਨੇ ਹਰ ਵੇਲੇ। ਸਿਕੰਦਰ ਦਾ ਭਰਾ ਬਿਲਕੁਲ ਮੇਰੇ ਬਾਊ ਜੀ ਵਰਗਾ। ਉਹ ਵੀ ਤਾਂ ਕਦੇ ਜਗਨ ਨੂੰ ਨਹੀਂ ਵਰਜਦੇ। ਹਮੇਸ਼ਾ ਆਪਣੀ ਧੀ ਦੀਆਂ ਗਲਤੀਆਂ ਸੁਣ ਕੇ ਇੱਥੇ ਹੀ ਛੱਡ ਜਾਂਦੇ ਨੇ ਸਿਕੰਦਰ ਵਾਂਗ ਹਲਾਲ ਹੋਣ ਲਈ। ਇੱਕ ਦਿਨ ਤਾਂ ਹੱਦ ਹੀ ਹੋ ਗਈ। ਇੱਕ ਦਿਨ ਤਾਂ ਹੱਦ ਹੀ ਹੋ ਗਈ। ਉਗਰਾਹੀ ਦੇ ਪੈਸਿਆਂ ਵਿੱਚੋਂ ਪੰਜਾਹ ਰੁਪਏ ਘੱਟ ਸਨ। ਬਾਊ ਜੀ ਲੋਹ ਲਾਖੇ ਹੋ ਗਏ। ਸਿਕੰਦਰ ਹੱਥ ਜੋੜਦਾ ਰਿਹਾ, ਬਾਊ ਜੀ, ਮੈਥੋਂ ਗਿਣਤੀ 'ਚ ਗਲਤੀ ਹੋ ਗਈ ਹੋਵੇਗੀ। ਮੇਰੀਆਂ ਤਾਂ ਭਾਵੇਂ ਜੇਬਾਂ ਫਰੋਲ ਲਵੋ, ਜੇ ਨਹੀਂ ਯਕੀਨ ਤਾਂ ਮੇਰੀ ਤਨਖਾਹ ਵਿੱਚੋਂ ਕੱਟ ਲੈਣਾ। ਸੁਣ ਕੇ ਬਾਊ ਜੀ ਭੜਕ ਉੱਠੇ, ਕੋਲ ਪਈ ਡਾਂਗ ਗਿੱਟਿਆਂ ਤੇ ਦੇ ਮਾਰੀ। ਕੰਜਰਾ, ਅਹਿਸਾਨ ਕਰਦਾ ਹੈ? ਸਿਕੰਦਰ ਇੰਜ ਸਹਿਮਿਆ ਖੜ੍ਹਾ ਸੀ ਜਿਵੇਂ ਕੋਈ ਸਰਾਲ ਸਾਹ ਪੀ ਗਈ ਹੋਵੇ। ਕਈ ਦਿਨ ਗਿੱਟੇ ਦੀ ਸੱਟ ਦਾ ਮਾਤਮ ਜਿਹਾ ਕਰਦਾ ਰਿਹਾ। ਡਰ ਨਾਲ ਪੀਲਾ ਭੂਕ ਹੋ ਗਿਆ ਸੀ। ਇੱਕ ਦਿਨ ਮੈਨੂੰ ਪਤਾ ਲੱਗਿਆ, ਭਰਾ ਨੂੰ ਮਿਲਣ ਗਿਆ ਮੁੜ ਕੇ ਨਹੀਂ ਆਇਆ। ਨਾ ਭਰਾ ਕੋਲ ਪਹੁੰਚਿਆ, ਨਾ ਕੋਈ ਥਹੁ ਪਤਾ ਲੱਗਿਆ। ਆਪਣੇ ਕੱਪੜੇ ਤੇ ਹੋਰ ਨਿੱਕ ਸੁੱਕ ਵੀ ਛੱਡ ਗਿਆ। ਮੇਰੇ ਅੰਦਰ ਇੱਕ ਡਰ ਪੈਦਾ ਹੋ ਗਿਆ, ਤਿਰਸਕਾਰ ਹੇਠਾਂ ਦੱਬ ਕੇ ਆਪਣੀ ਜਾਨ ਨਾ ਗਵਾ ਬੈਠਾ ਹੋਵੇ। ਕਈ ਵਾਰ ਮੈਨੂੰ ਇੰਜ ਲੱਗਦਾ ਜਿਵੇਂ ਬਾਊ ਜੀ ਨੂੰ ਧੱਕਾ ਮਾਰ ਕੇ ਸਿਕੰਦਰ ਪੂਰੇ ਜ਼ੋਰ ਨਾਲ ਰਸ ਨੱਸ ਰਿਹਾ, ਦੂਰ ਜਾ ਰਿਹਾ, ਹਫਦਾ ਹੋਇਆ। ਤਿਰਸਕਾਰ ਦੀ ਹੱਦ ਤੋਂ ਪਾਰ ਜਾਣ ਦੀ ਕੋਸ਼ਿਸ਼ ਕਰ ਰਿਹਾ। ਫਿਰ ਉਸਨੇ ਖੁਦ ਮੁਖਤਾਰੀ ਦੀ ਸਰਜ਼ਮੀਂ ਤੇ ਪੈਰ ਰੱਖ ਕੇ ਖੁੱਲ੍ਹੀ ਹਵਾ ਵਿੱਚ ਸਾਹ ਲਿਆ। ਮੈਂ ਵੀ ਤਾਂ ਇਸ ਹੱਦ ਤੋਂ ਪਾਰ ਧੜਕਦੀ ਜ਼ਿੰਦਗੀ ਵੇਖਣਾ ਚਾਹੁੰਦੀ ਹਾਂ, ਖੁੱਲ੍ਹੀ ਹਵਾ ਵਿੱਚ ਆਪਣਾ ਆਪ ਲੱਭਣਾ ਚਾਹੁੰਦੀ ਹਾਂ।
ਇਸੇ ਕਰਕੇ ਮੈਂ ਅਖਬਾਰ ਵਿੱਚ ਇਸ਼ਤਿਹਾਰ ਪੜ੍ਹ ਕੇ ਟੀਚਰ ਦੀ ਨੌਕਰੀ ਲਈ ਅਰਜ਼ੀ ਦਿੱਤੀ। ਸਕੂਲ ਵੱਲੋਂ ਨਿਯੁਕਤੀ ਪੱਤਰ ਆਇਆ ਵੇਖ ਕੇ ਅੰਤਾਂ ਦੀ ਖੁਸ਼ ਸੀ। ਜਗਨ ਨੂੰ ਦੱਸਿਆ। ਮੇਰਾ ਰਿਕਾਰਡ ਸਭ ਤੋਂ ਵਧੀਆ ਸੀ, ਹਮੇਸ਼ਾ ਫਸਟ ਡਿਵੀਜ਼ਨ ਲਈ। ਇਸੇ ਲਈ ਮੇਰੀ ਸਿਲੈਕਸ਼ਨ ਹੋ ਗਈ। ਮੈਨੂੰ ਆਪਣੇ ਆਪ ਤੇ ਅਜੀਬ ਮਾਣ ਮਹਿਸੂਸ ਹੋ ਰਿਹਾ ਸੀ। ਜਗਨ ਦੇ ਮੱਥੇ ਤਿਉੜੀਆਂ ਪੈ ਗਈਆਂ। ਤੂੰ ਕਿਸ ਤੋਂ ਪੁੱਛ ਕੇ ਅਰਜ਼ੀ ਦਿੱਤੀ ਸੀ? ਤੈਨੂੰ ਪਤਾ ਹੈ ਸਾਡੇ ਘਰ ਦੀ ਜਨਾਨੀ ਕਦੇ ਨੌਕਰੀ ਕਰਨ ਨਹੀਂ ਗਈ ਤੇ ਨਾ ਹੀ ਜਾਵੇਗੀ। ਇਸ ਵਿੱਚ ਪੁੱਛਣ ਦੀ ਕੀ ਲੋੜ ਸੀ? ਮੈਂ ਨੌਕਰੀ ਕਰਨਾ ਚਾਹੁੰਦੀ ਹਾਂ, ਇਹ ਮੇਰਾ ਫੈਸਲਾ ਸੀ। ਜੇ ਇਸ ਘਰ ਦੀ ਕਿਸੇ ਜਨਾਨੀ ਨੇ ਨੌਕਰੀ ਨਹੀਂ ਕੀਤੀ ਤਾਂ ਕੀ ਹੋਇਆ? ਮੈਂ ਸ਼ੁਰੂਆਤ ਕਰਨਾ ਚਾਹੁੰਦੀ ਹਾਂ। ਮੈਂ ਹਾਲੇ ਵੀ ਮੁਸਕਰਾ ਕੇ ਚੁਲਬੁਲੇਪਣ ਨਾਲ ਕਿਹਾ। ਤੈਨੂੰ ਕੀ ਨਹੀਂ ਮਿਲਦਾ? ਖਾਣ ਨੂੰ ਘਰੇ ਰੋਟੀ ਨਹੀਂ ਕਿ ਪਹਿਨਣ ਨੂੰ ਕੱਪੜੇ ਨਹੀਂ? ਜਗਨ ਦੇ ਚਿਹਰੇ ਦਾ ਰੰਗ ਬਦਲ ਗਿਆ। ਇੰਜ ਕਿਉਂ ਕਹਿੰਦੇ ਹੋ? ਮੈਂ ਪੜ੍ਹੀ ਲਿਖੀ ਹਾਂ, ਮੈਂ ਖਾਣ ਤੇ ਪਹਿਨਣ ਤੋਂ ਅਗਾਂਹ ਦੀ ਸੋਚ ਰੱਖਦੀ ਹਾਂ। ਬਕਵਾਸ ਨਾ ਕਰ, ਤੇਰੇ ਪਿਓ ਦਾ ਰਾਜ ਹੈ। ਜਗਨ ਪੂਰੇ ਜ਼ੋਰ ਨਾਲ ਗਰਜਿਆ। ਮੈਂ ਅੰਦਰ ਤਾਈਂ ਕੰਬ ਗਈ। ਮੇਰੇ ਨਾਲ ਜਿਵੇਂ ਘਰ ਦੀਆਂ ਕੰਧਾਂ ਦੇ ਵੀ ਸਾਹ ਪੀਤੇ ਗਏ। ਕੀ ਰਾਜ ਪਿਓ ਦਾ ਹੀ ਹੋ ਸਕਦਾ ਹੈ ਜਾਂ ਫਿਰ ਖਾਵੰਦ ਦਾ? ਕਿਹੋ ਜਿਹੇ ਹੁਕਮਰਾਨ ਨੇ ਜਿਹੜੇ ਔਰਤ ਦੇ ਜਜ਼ਬਾਤਾਂ ਨੂੰ ਲਤਾੜਦੇ ਨੇ ਪਰ ਦੇਵੀ ਮਾਤਾ ਦੀ ਪੂਜਾ ਕਰਦੇ ਨੇ। ਜੀ ਕਰਦਾ ਮੈਂ ਵੀ ਚੰਡੀ ਬਣ ਜਾਵਾਂ, ਕੋਈ ਸ਼ੂਕ ਦੀ ਹਵਾ ਬਣ ਜਾਵਾਂ, ਇਸ ਬੇਰਹਿਮ ਕੈਦ ਵਿੱਚੋਂ ਦੂਰ ਭੱਜ ਜਾਵਾਂ ਸਿਕੰਦਰ ਵਾਂਗ। ਪਰ ਕਿਵੇਂ? ਰਿਸ਼ਤਿਆਂ ਦੀ ਟੁੱਟ ਭੱਜ ਲੈ ਕੇ ਇਹ ਲਕਸ਼ਮੀ ਕਿੱਥੇ ਜਾਵੇਗੀ? ਫੇਰ ਚੁੱਪ ਹੋ ਜਾਂਦੀ ਹਾਂ। ਕਿਸੇ ਮੂਹਰੇ ਫਰਿਆਦ ਵੀ ਨਹੀਂ ਕਰ ਸਕਦੀ। ਕੀ ਬਾਊ ਜੀ ਕੋਲ ਜਾ ਕੇ ਰੋਵਾਂ? ਇਸ ਮਰਿਆਦਾ ਦੇ ਭੁਲੇਖੇ ਨੂੰ ਤੋੜ ਦੇਵਾਂ? ਕੀ ਉਸ ਕੋਲ ਪਿਓ ਕੋਲ ਰੋਵਾਂ ਜਿਹੜਾ ਸਭਾ ਵਿੱਚ ਖੜ੍ਹਾ ਹੋ ਕੇ ਕਹਿੰਦਾ ਹੈ, ਧੀ ਤੇ ਪੁੱਤ ਵਿੱਚ ਕੋਈ ਅੰਤਰ ਨਹੀਂ, ਅੱਜ ਦੇ ਯੁੱਗ ਵਿੱਚ ਦੋਹੇਂ ਬਰਾਬਰ ਹਨ। ਝੂਠਾ ਕਹਿੰਦੇ ਨੇ ਬਾਊ ਜੀ। ਪਹਿਲਾਂ ਘਰ ਵਿੱਚੋਂ ਤਾਂ ਇਸ ਵਿਤਕਰੇ ਨੂੰ ਦੂਰ ਕਰਦੇ ਕਰ ਦੋ। ਉਹ ਤਾਂ ਹਰ ਪਲ ਜਗਨ ਦੇ ਸੋਹਲੇ ਗਾਉਂਦੇ ਨੇ। ਬਹੁਤ ਲਾਇਕ ਦਮਾਦ ਹੈ, ਤਕੜਾ ਬਿਜ਼ਨਸ, ਵਾਧੂ ਪੈਸਾ, ਵਧੀਆ ਘਰ। ਪਰ ਬਾਊ ਜੀ ਇਹ ਕਿਉਂ ਭੁੱਲ ਗਏ ਤੁਹਾਡੀ ਲਕਸ਼ਮੀ ਵੀ ਉਸ ਘਰ ਵਿੱਚ ਹੈ। ਮੇਰਾ ਵੀ ਨਾਂ ਲਓ ਕਦੇ। ਜਗਨ ਦਾ ਘਰ-ਬਾਰ, ਪੈਸਾ ਸਭ ਕੁਝ ਹੈ ਤੇ ਲਕਸ਼ਮੀ ਕਿਸ ਦੀ ਹੈ? ਪਰ ਬਾਊ ਜੀ ਤਾਂ ਭੁੱਲ ਜਾਂਦੇ ਨੇ। ਉਹਨਾਂ ਤਾਂ ਜਗਨ ਦੇ ਹੱਥ ਜਿਵੇਂ ਰਬੜ ਦੀ ਗੁੱਡੀ ਫੜਾ ਦਿੱਤੀ ਹੋਵੇ। ਜਾ ਕਾਕਾ, ਜਿਵੇਂ ਮਰਜ਼ੀ ਤੋੜੀ ਮਰੋੜੀ ਜਾ, ਖੇਡੀ ਜਾ, ਹੁਣ ਇਹ ਸਿਰਫ ਤੇਰੀ ਹੈ।
ਸਿਕੰਦਰ ਦਾ ਭਰਾ ਵੀ ਤਾਂ ਸੌ-ਸੌ ਗੱਲਾਂ ਸੁਣਾ ਕੇ ਤੁਰ ਜਾਂਦਾ ਸੀ। ਫਿਰ ਵੀ ਸਿਕੰਦਰ ਜਾਣ ਲੱਗੇ ਨੂੰ ਜੱਫੀ ਪਾ ਲੈਂਦਾ, ਵੀਰ ਜੀ ਛੇਤੀ ਗੇੜਾ ਮਾਰਿਓ। ਬਾਊ ਜੀ ਸਿਕੰਦਰ ਦਾ ਵਤੀਰਾ ਮਾੜਾ ਕਰਕੇ ਇੰਜ ਜਤਾ ਦਿੰਦੇ ਉਸ ਦੇ ਭਰਾ ਨੂੰ। ਸਿਕੰਦਰ ਹੀ ਗਲਤ ਲੱਗਦਾ। ਉਹੀ ਗੁਰ ਜਗਨ ਕੋਲ ਵੀ ਸੀ। ਅਕਸਰ ਮਾੜੀਆਂ-ਮੋਟੀਆਂ ਜਿਹੀਆਂ ਗੱਲਾਂ ਨੂੰ ਵਧਾ ਚੜ੍ਹਾ ਕੇ ਦੱਸਦਾ, ਬਾਊ ਜੀ ਦੇ ਜ਼ਿਹਨ ਤੇ ਮੇਰੀ ਮਾੜੀ ਤਸਵੀਰ ਵਾਹ ਦਿੰਦਾ। ਇਹ ਬੋਲਦੀ ਐ ਮੂਹਰੋਂ, ਰੋਹਬਦਾਰ ਲਹਿਜੇ ਨਾਲ ਜਗਨ ਕਹਿੰਦਾ, ਜਿਵੇਂ ਮੈਨੂੰ ਜਿੱਤ ਕੇ ਲਿਆਂਦਾ ਹੋਵੇ। ਕੀ ਮੈਨੂੰ ਬੋਲਣ ਦਾ ਅਧਿਕਾਰ ਨਹੀਂ? ਹਾਂ, ਮੈਂ ਬੋਲਦੀ ਹਾਂ। ਕੀ ਇਹ ਨਹੀਂ ਗਾਲ੍ਹਾਂ ਕੱਢਦਾ? ਫਿਰ ਮੈਂ ਮੂਹਰੋਂ ਜਵਾਬ ਕਿਉਂ ਨਹੀਂ ਦੇ ਸਕਦੀ? ਮੈਂ ਇੱਕ ਵਾਰ ਹਰਖ ਕੇ ਕਿਹਾ ਸੀ। ਮੈਂ ਉਸ ਦਿਨ ਚੰਡੀ ਬਣ ਗਈ, ਸ਼ੂਕਦੀ ਹਨੇਰੀ ਬਣ ਗਈ। ਲੈ ਜਾਓ ਇਸ ਨੂੰ, ਮੈਂ ਇਹ ਬਰਦਾਸ਼ਤ ਨਹੀਂ ਕਰਨਾ। ਜਗਨ ਨੇ ਜਾਣ ਬੁੱਝ ਕੇ ਬਾਊ ਜੀ ਤੇ ਅਖੀਰਲੀ ਚੋਟ ਕੀਤੀ ਤੇ ਬਾਊ ਜੀ ਬੁੱਤ ਵਾਂਗ ਖਲੋਤੇ ਰਹੇ ਅਤੇ ਮੈਂ ਰੋਂਦੀ ਰਹੀ। ਮੈਨੂੰ ਲੈ ਜਾਓ ਬਾਊ ਜੀ, ਹਾਲੇ ਮੈਂ ਅੰਦਰੋਂ ਜਿਉਂਦੀ ਹਾਂ। ਮੈਂ ਸਿਕੰਦਰ ਵਾਂਗ ਨੌਕਰ ਨਹੀਂ। ਬਗੈਰ ਇਜਾਜ਼ਤ ਤੋਂ ਮੈਂ ਇੱਕ ਪੈਸਾ ਨਹੀਂ ਖਰਚ ਸਕਦੀ। ਪੈਸੇ ਪੈਸੇ ਦਾ ਹਿਸਾਬ ਮੰਗਿਆ ਜਾਂਦਾ ਹੈ, ਕਿੱਥੇ ਖਰਚੇ, ਕਿੰਨੇ ਖਰਚੇ, ਕਿਉਂ ਖਰਚੇ। ਮੈਂ ਤਾਂ ਕਦੇ ਜਗਨ ਤੋਂ ਕੋਈ ਹਿਸਾਬ ਨਹੀਂ ਲਿਆ, ਜਾਂ ਫਿਰ ਮੈਨੂੰ ਅਜਿਹਾ ਕੋਈ ਹੱਕ ਨਹੀਂ। ਮੈਂ ਉਸ ਦੇ ਅਧੀਨ ਹਾਂ। ਬਾਊ ਜੀ, ਹੁਣ ਤਾਂ ਲੱਗਦਾ ਇਹ ਸਾਹ ਵੀ ਉਧਾਰੇ ਨੇ, ਕਿਸੇ ਦੇ ਰਹਿਮ ਕਰਮ ਤੇ ਚੱਲਦੇ ਪਏ ਨੇ। ਮੈਨੂੰ ਆਪਣੇ ਨਾਲ ਲੈ ਜਾਓ ਬਾਊ ਜੀ, ਮੈਨੂੰ ਲੈ ਜਾਓ। ਮੈਂ ਰੋਂਦੀ ਰਹੀ। ਮੇਰੇ ਹੰਝੂ ਵੀ ਬਾਊ ਜੀ ਦੀ ਬੇਰਹਿਮ ਤਸਵੀਰ ਨਾ ਬਦਲ ਸਕੇ। ਸਿਕੰਦਰ ਦੇ ਭਰਾ ਵਾਂਗ ਹਦਾਇਤਾਂ ਦੇ ਗਏ, ਚੁੱਪ ਰਹੀਦਾ, ਇੱਕ ਚੁੱਪ ਸੌ ਸੁੱਖ, ਅਗਾਂਹ ਤੋਂ ਤੇਰੀ ਕੋਈ ਸ਼ਿਕਾਇਤ ਨਾ ਆਵੇ। ਮੈਂ ਹੱਸ ਪਈ ਪਾਗਲਾਂ ਵਾਂਗ। ਮੈਂ ਹੀ ਨਹੀਂ, ਸ਼ਾਇਦ ਮੇਰੇ ਨਾਲ ਰਹਿੰਦਾ ਸਿਕੰਦਰ ਦਾ ਵਜੂਦ ਵੀ ਹੱਸ ਰਿਹਾ ਸੀ। ਅੱਜ ਸਭ ਕੁਝ ਯਾਦ ਕਰਦਿਆਂ ਕਰਦਿਆਂ ਮੇਰੀਆਂ ਅੱਖਾਂ ਵਿੱਚੋਂ ਦੋ ਹੰਝੂ ਦੀਵੇ ਦੀ ਸਿੱਧੀ ਸਤਰ ਲੋਅ ਤੇ ਜਾ ਡਿੱਗੇ। ਲੋਅ ਚਿੜਚਿੜ ਕਰਕੇ ਕੰਬ ਗਈ। ਅੱਥਰੂ ਪੂੰਝ ਕੇ ਮੇਰੀ ਸੁਰਤ ਫੇਰ ਸਿਕੰਦਰ ਤੇ ਜਾ ਖਲੋਤੀ। ਦੀਵਾਲੀ ਵਾਲੇ ਦਿਨ ਸਵੇਰੇ ਸਵੇਰੇ ਝਿੜਕਾਂ ਖਾ ਕੇ ਵੀ ਸਿਕੰਦਰ ਸ਼ਾਂਤ ਲੱਗਿਆ। ਰਾਤ ਨੂੰ ਬਨੇਰਿਆਂ ਤੇ ਦੀਵੇ ਬਾਲ ਰਿਹਾ ਸੀ। ਮੈਂ ਦੀਵਿਆਂ ਦੇ ਚਾਨਣ ਵਿੱਚ ਉਸ ਦਾ ਚਿਹਰਾ ਵੇਖਣ ਦੀ ਕੋਸ਼ਿਸ਼ ਕੀਤੀ। ਜ਼ਰੂਰ ਰੋ ਕੇ ਆਇਆ ਹੋਵੇਗਾ ਜਾਂ ਫੇਰ ਉਦਾਸ ਹੋਵੇਗਾ, ਪਰ ਨਹੀਂ, ਉਸ ਦੇ ਚਿਹਰੇ ਤੇ ਇੱਕ ਅਜੀਬ ਸਬਰ ਤੇ ਨੂਰ ਸੀ, ਸਗੋਂ ਹੋਰ ਵੀ ਨਿਖਰਿਆ ਨਿਖਰਿਆ ਲੱਗਿਆ। ਮੈਂ ਜਾਣਬੁੱਝ ਕੇ ਉਸ ਨੂੰ ਪੁੱਛਿਆ ਸੀ, ਭਾਈ ਬੜਾ ਲਿਸ਼ਕੀ ਜਾਂਦਾ ਹੈ, ਕੱਪੜੇ ਵੀ ਬੜੇ ਸੋਹਣੇ ਪਾਏ ਨੇ। ਭੈਣੇ, ਆਹ ਨਵਾਂ ਕੁੜਤਾ ਪਜਾਮਾ ਸਮਾ ਕੇ ਦਿੱਤਾ ਬਾਊ ਜੀ ਹੋਰਾਂ ਨੇ। ਕਿੰਨਾ ਨਿਮਾਣਾ ਏ ਵਿਚਾਰਾ, ਝਾੜ ਝੰਬ ਕਰਾ ਕੇ ਵੀ ਬਾਊ ਜੀ ਵੱਲੋਂ ਮਿਲੇ ਤੋਹਫੇ ਤੇ ਉਸ ਨੂੰ ਕਿੰਨਾ ਮਾਣ ਸੀ। ਪਰ ਮੇਰੇ ਮੂੰਹੋਂ ਆਪਣੀ ਤਾਰੀਫ਼ ਸੁਣ ਕੇ ਕਿਵੇਂ ਉਹ ਜਿਵੇਂ ਉਸ ਨੂੰ ਇੱਕ ਊਰਜਾ ਮਿਲ ਗਈ।
ਸੱਚ ਹੀ ਤਾਂ ਹੈ, ਪਿਆਰ ਤੇ ਤਾਰੀਫ਼ ਕਦੇ-ਕਦੇ ਨੀਰਸ ਜ਼ਿੰਦਗੀ ਵਿੱਚ ਕਿੰਨੀ ਮਿਠਾਸ ਭਰ ਦਿੰਦੇ ਨੇ। ਸੋਚ ਕੇ ਮੈਨੂੰ ਮੇਰਾ ਵਜੂਦ ਸਿਕੰਦਰ ਤੋਂ ਵੀ ਨੀਵਾਂ ਜਾਪ ਰਿਹਾ ਸੀ। ਹਾਲੇ ਪਿਛਲੇ ਹਫ਼ਤੇ ਮੈਂ ਨਵਾਂ ਸੂਟ ਪਾ ਕੇ ਤਿਆਰ ਹੋਈ ਸੀ। ਅੰਦਰੋਂ ਮੋਹ ਪਿਆਰ ਦੇ ਕੁਦਰਤੀ ਵੇਗ ਨੂੰ ਸੰਭਾਲ-ਸੰਭਾਲ ਕੇ ਜਗਨ ਨੂੰ ਉਡੀਕ ਰਹੀ ਸੀ। ਆਪਣੇ ਆਪ ਨੂੰ ਸ਼ੀਸ਼ੇ ਮੂਹਰੇ ਵੇਖਿਆ ਤਾਂ ਸੂਟ ਦਾ ਗੁਲਾਬੀ ਰੰਗ ਚਿਹਰੇ ਤੱਕ ਫੈਲ ਗਿਆ ਸੀ, ਖਿੜੇ ਗੁਲਾਬ ਵਾਂਗ। ਕਈ ਦਿਨਾਂ ਦੀ ਨਾਰਾਜ਼ਗੀ ਦੂਰ ਕਰਨਾ ਚਾਹੁੰਦੀ ਸੀ। ਜਗਨ ਆ ਗਿਆ, ਕੱਪੜੇ ਬਦਲੇ, ਦੇਵੀ ਮਾਂ ਅੱਗੇ ਜੋਤ ਜਗਾਈ, ਰੋਟੀ ਵੀ ਖਾ ਲਈ, ਪਰ ਮੇਰੇ ਵੱਲ ਕੋਈ ਧਿਆਨ ਨਹੀਂ ਦਿੱਤਾ। ਆਪਣੇ ਬਹੀ ਖਾਤੇ ਫਰੋਲਣ ਬੈਠ ਗਿਆ। ਮੈਨੂੰ ਆਪ ਹੀ ਪੁੱਛਣਾ ਪਿਆ, ਕਿਹੋ ਜਿਹੀ ਲੱਗਦੀ ਆਂ? ਬੜੀ ਸੋਹਣੀ। ਤੁਸੀਂ ਬਿਨਾਂ ਵੇਖੇ ਹੀ ਕਿਵੇਂ ਦੱਸ ਦਿੱਤਾ? ਮੈਨੂੰ ਪਤਾ ਹੈ ਤੂੰ ਹਮੇਸ਼ਾ ਹੀ ਸੋਹਣੀ ਲੱਗਦੀ ਹੈ। ਨਹੀਂ, ਵੇਖੋ ਜ਼ਰਾ, ਮੈਂ ਤਾਂ ਨਵਾਂ ਸੂਟ ਵਿਖਾਉਣਾ ਸੀ। ਦੱਸੋ ਕਿਹੋ ਜਿਹਾ ਲੱਗ ਰਿਹਾ? ਮੈਂ ਜ਼ਬਰਦਸਤੀ ਉਸ ਦਾ ਧਿਆਨ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕੀਤੀ। ਅੱਛਾ ਅੱਛਾ, ਸੂਟ ਸੋਹਣਾ ਹੈ। ਮੈਂ ਵੀ ਕਹਾਂ ਤੂੰ ਅੱਜ ਇੰਨੀ ਸੋਹਣੀ ਕਿਉਂ ਲੱਗ ਰਹੀ ਹੈ? ਕਹਿ ਕੇ ਜਗਨ ਫੇਰ ਕੰਮ ਵਿੱਚ ਮਸਤ ਹੋ ਗਿਆ। ਉਸ ਦੀ ਬੇਰੁਖੀ ਵੇਖ ਕੇ ਮੇਰੇ ਮਨ ਵਿੱਚੋਂ ਪਿਆਰ ਦੀ ਰੌਸ਼ਨੀ ਦਾ ਇੱਕ ਹੋਰ ਲਾਟੂ ਗੁੱਲ ਹੋ ਗਿਆ। ਹੁਣ ਤਾਂ ਕਤਰਾ ਕਤਰਾ ਡਿੱਗਦਾ ਪਲ ਮੇਰੀ ਉਮਰ ਦੇ ਕੁੰਭ ਵਿੱਚੋਂ ਮਨਫੀ ਹੋ ਰਹੇ ਨੇ। ਰਹਿੰਦੇ ਪਾਣੀ ਅੰਦਰ ਖੜੋਤ ਆ ਗਈ, ਕਾਈ ਜੰਮ ਗਈ ਮੇਰੇ ਧੁਰ ਅੰਦਰ। ਆਪਣੇ ਆਪ ਵਿੱਚੋਂ ਹਬਕ ਆਉਂਦੀ ਹੈ, ਲੱਗਦਾ ਹੈ ਜਿਵੇਂ ਕੋਈ ਬੇਲੋੜੀ ਚੀਜ਼ ਹੋਵਾਂ। ਅੰਦਰ ਇੱਕ ਭਿਆਨਕ ਜੰਗਲ ਉੱਗ ਪੈ ਖਲੋਤਾ। ਤੈਅਸ਼ੁਦਾ ਲੀਕੀ ਹੋਈ ਜ਼ਿੰਦਗੀ ਵਿੱਚ ਭਟਕਦੀ ਹੋਈ ਪਤਾ ਨਹੀਂ ਕੀ ਲੱਭ ਰਹੀ ਹਾਂ। ਸ਼ਾਇਦ ਹਾਲੇ ਵੀ ਜ਼ਿੰਦਗੀ ਦੇ ਮਾਇਨੇ ਤਲਾਸ਼ਦੀ ਹਾਂ। ਅੰਦਰਲਾ ਅਖੀਰਲਾ ਰੌਸ਼ਨੀ ਦਾ ਲਾਟੂ ਅੱਜ ਸਵੇਰੇ ਵਰ੍ਹੇ ਦਿਨਾਂ ਦੇ ਦਿਨ ਬੁਝ ਗਿਆ। ਮੈਂ ਜਗਨ ਨੂੰ ਪੁੱਛ ਬੈਠੀ ਸੀ, ਰਾਤ ਬੜੀ ਲੇਟ ਘਰ ਕਿਉਂ ਆਏ? ਐਵੇਂ ਦੋਸਤ ਮਿੱਤਰ ਇਕੱਠੇ ਹੋ ਕੇ ਹੋਟਲ 'ਚ ਬੈਠ ਗਏ। ਬੜਾ ਆਨੰਦ ਆਇਆ। ਬੜੇ ਚਿਰਾਂ ਬਾਅਦ ਦੋ ਘੰਟੇ ਗੱਪ-ਸ਼ੱਪ ਕੀਤੀ, ਫਰੈਸ਼ ਹੋ ਗਏ, ਜਗਨ ਨੇ ਖੁਸ਼ ਹੋ ਕੇ ਕਿਹਾ। ਤਾਂ ਹੀ ਕਹਿੰਨੀ ਆ, ਜ਼ਿੰਦਗੀ ਵਿੱਚ ਥੋੜ੍ਹੀ ਬਹੁਤੀ ਚੇਂਜ ਚਾਹੀਦੀ ਹੈ। ਮੈਂ ਉਸ ਦਾ ਮੂਡ ਵੇਖ ਕੇ ਗੱਲ ਸ਼ੁਰੂ ਕੀਤੀ। ਠੀਕ ਹੈ, ਵਾਕਈ ਚੇਂਜ ਜ਼ਰੂਰੀ ਹੈ, ਜਗਨ ਨੇ ਕਿਹਾ। ਫਿਰ ਮੈਂ ਵੀ ਪਹਿਲੀ ਤਰੀਕ ਨੂੰ ਨੌਕਰੀ ਜੁਆਇਨ ਕਰ ਲਵਾਂ? ਮੈਂ ਹਲਕੇ ਫੁਲਕੇ ਅੰਦਾਜ਼ ਨਾਲ ਹੱਸ ਕੇ ਕਿਹਾ। ਜਗਨ ਭੜਕ ਉੱਠਿਆ। ਕੋਲ ਖੜ੍ਹੇ ਨੌਕਰ ਸਾਹਮਣੇ ਮੇਰੀ ਰੱਜ ਕੇ ਬੇਇੱਜ਼ਤੀ ਕੀਤੀ। ਫੁੰਕਾਰੇ ਮਾਰਦਾ ਘਰੋਂ ਬਾਹਰ ਚਲਿਆ ਗਿਆ। ਨੌਕਰ ਸਾਹਮਣੇ ਬੇਇੱਜ਼ਤ ਹੋ ਕੇ ਮੈਂ ਤੜਫਦੀ ਰਹੀ, ਮੂਹਰੋਂ ਕੁਝ ਨਾ ਬੋਲ ਸਕੀ।
ਜਗਨ ਦੇ ਇਸ ਨਰਾਦਰ ਨੇ ਮੈਨੂੰ ਖੜ੍ਹੀ ਖਲੋਤੀ ਨੂੰ ਸੀਤਾ ਵਾਂਗ ਅੱਗ ਵਿੱਚੋਂ ਲੰਘਾ ਦਿੱਤਾ। ਹੁਣ ਤਾਂ ਮੈਂ ਕਈ ਵਾਰ ਇਸ ਅੱਗ ਵਿੱਚੋਂ ਲੰਘ ਚੁੱਕੀ, ਖੁਦ ਹੀ ਅੱਗ ਵਾਂਗ ਤਪ ਰਹੀ ਹਾਂ। ਹੁਣ ਜਗਨ ਅੱਗ ਨੂੰ ਅੱਗ ਵਿੱਚੋਂ ਕਿਵੇਂ ਲੰਘਾਏਗਾ? ਜੇ ਸੀਤਾ ਨੂੰ ਅੱਗ ਵਿੱਚੋਂ ਲੰਘਾਉਣ ਤੇ ਜਨਕ ਨੇ ਕਿੰਤੂ ਪਰੰਤੂ ਨਹੀਂ ਕੀਤੀ ਕਿ ਮੇਰੀ ਫੁੱਲਾਂ ਵਰਗੀ ਕੋਮਲ ਬੱਚੀ ਨਾਲ ਇਹ ਅਨਰਥ ਕਿਉਂ ਹੋਇਆ, ਫਿਰ ਬਾਊ ਜੀ ਕਿਉਂ ਕੋਈ ਸਵਾਲ ਕਰਨਗੇ ਜਗਨ ਨੂੰ? ਉਹ ਕਿਉਂ ਕੁਝ ਪੁੱਛਣਗੇ? ਉਹਨਾਂ ਦੀ ਪੁੱਛਣ ਦੀ ਸੀਮਾ ਤਾਂ ਸਿਰਫ ਅਖੀਰਲੀ ਗੱਲ ਪੁੱਛਣ ਤੱਕ ਸੀ, ਜੋ ਉਹਨਾਂ ਮੇਰੇ ਵਿਆਹ ਤੋਂ ਪਹਿਲਾਂ ਪੰਡਤ ਕੋਲੋਂ ਪੁੱਛ ਲਈ ਸੀ, ਸੰਜੋਗ ਬਣਦਾ ਹੈ ਕਿ ਨਹੀਂ? ਸੰਜੋਗ ਹੋ ਗਿਆ, ਪਰ ਸੁਮੇਲ ਇਹ ਪੁੱਛਣ ਦਾ ਹੌਸਲਾ ਜਾਂ ਕੋਸ਼ਿਸ਼ ਕਦੇ ਕਿਸੇ ਨੇ ਨਹੀਂ ਕੀਤੀ। ਇਹਨਾਂ ਸੰਜੋਗਾਂ ਦੇ ਪੁੜਾਂ ਵਿੱਚ ਜ਼ਿਬਾ ਹੁੰਦੀ ਰਹਿੰਦੀ ਹੈ। ਲੱਛਮੀ ਨਰੜ ਬਥੇਰਿਆਂ ਦੀ ਕਤਾਰ ਵਿੱਚ ਖੜ੍ਹੀ ਬਗਾਵਤ ਨਹੀਂ ਕਰ ਸਕਦੀ, ਬੇਬੱਸ ਹਾਂ। ਬਾਜ਼ ਦੀ ਘਾਇਲ ਕੀਤੀ ਹੋਈ ਕੂੰਜ ਵਾਂਗ ਡਰੀ ਸਹਿਮੀ, ਬਿਨਾਂ ਚਿਹਰੇ ਮੋਹਰੇ ਵਾਲੀ ਬੇਪਛਾਣ ਇੱਜ਼ਤ ਨੂੰ ਸੜ ਚੁੱਕੇ ਦਾਵਣ ਵਿੱਚ ਸਾਂਭੀ ਬੈਠੀ ਹਾਂ। ਕਿਧਰੇ ਜੱਗ ਤਮਾਸ਼ਾ ਨਾ ਬਣ ਜਾਵਾਂ। ਬੇਬਸੀ ਦੇ ਬੱਦਲ ਹੰਝੂਆਂ ਨਾਲ ਭਰੇ ਰਹਿੰਦੇ, ਪਰ ਹੁਣ ਵਸਦੇ ਨਹੀਂ। ਬੱਦਲ ਅੰਦਰ ਹੀ ਗਰਜ ਲੈਂਦੇ ਨੇ, ਡਰਾਉਂਦੇ ਨੇ। ਉਹਨਾਂ ਦੀ ਤਲਵਾਰ ਜਿਹੀ ਤਿੱਖੀ ਕੜਕਦੀ ਬਿਜਲੀ ਕਾਲਜੇ ਤੇ ਡਿੱਗ ਪੈਂਦੀ ਹੈ। ਕਾਲਜਾ ਗਿੱਲੇ ਬਾਲਣ ਵਾਂਗ ਧੁਖਦਾ ਰਹਿੰਦਾ ਹੈ। ਅਣਵਹੇ ਨੈਣਾਂ ਦੇ ਨੀਰ ਤੇ ਹੌਂਕਿਆਂ ਦਾ ਗੋਲਾ, ਮੂਕ ਗੋਲਾ ਅੰਦਰ ਹੀ ਉਸਲ ਵੱਟੇ ਲੈਂਦਾ ਰਹਿੰਦਾ ਹੈ। ਕਦੇ-ਕਦੇ ਤਰਾਟਾਂ ਵੀ ਪਾਉਂਦਾ। ਹੁਣ ਇਹ ਗੋਲਾ ਮੇਰੀ ਜੀਭ ਤੇ ਆ ਗਿਆ। ਮੇਰੀ ਜੀਭ ਦੇ ਤੰਤੂ ਵੀ ਇਸ ਦੇ ਹੇਠਾਂ ਦੱਬੇ ਗਏ, ਕੁਝ ਬੋਲਣ ਨਹੀਂ ਦਿੰਦਾ। ਮੇਰੇ ਵਜੂਦ ਉੱਤੇ ਚੁੱਪ ਦਾ ਗਿਲਾਫ ਚੜ੍ਹ ਗਿਆ। ਧੁਰ ਅੰਦਰ ਤੀਕ ਇਸ ਗੋਲੇ ਦਾ ਹੀ ਪਹਿਰਾ ਹੈ। ਸ਼ਾਇਦ ਇਹੀ ਗੋਲਾ ਸਿਕੰਦਰ ਦੇ ਅੰਦਰ ਵੀ ਹੋਵੇਗਾ, ਤਾਂ ਹੀ ਉਹ ਚੁੱਪ ਰਹਿੰਦਾ ਸੀ, ਸਦਾ ਸਬਰ ਨਾਲ ਸਰੋਬਾਸ਼। ਬਾਊ ਜੀ ਵੀ ਕਹਿੰਦੇ ਨੇ, ਇੱਕ ਚੁੱਪ ਸੌ ਸੁੱਖ। ਸ਼ਾਇਦ ਸੰਜੋਗਾਂ ਨੂੰ ਮੱਲੋ ਮੱਲੀ ਸੁਮੇਲ ਵਿੱਚ ਬਦਲਣ ਦਾ ਕੋਈ ਗੁਰ ਹੋਵੇ। ਬਾਊ ਜੀ ਅੱਜ ਮੈਨੂੰ ਦੀਵਾਲੀ ਦੇਣ ਆਏ ਸੀ। ਖੀਰ ਦਾ ਡੋਲਣਾ ਫੜਾ ਕੇ ਕਹਿਣ ਲੱਗੇ, ਆਹ ਬਾਬੇ ਦੇ ਡੇਰੇ ਦਾ ਪ੍ਰਸ਼ਾਦ। ਲੱਛਮੀ, ਤੈਨੂੰ ਪਤਾ ਹੈ ਆਪਣਾ ਸਿਕੰਦਰ? ਕੀ ਹੋਇਆ ਸਿਕੰਦਰ ਨੂੰ? ਮੈਂ ਡਰ ਗਈ। ਮੈਨੂੰ ਤਾਂ ਹੁਣ ਪਤਾ ਲੱਗਿਆ। ਬਾਬਾ ਸਿਕੰਦਰ ਤਾਂ ਸਾਧਾਂ ਨਾਲ ਰਲ ਗਿਆ ਸੀ। ਉਸ ਨੂੰ ਗਿਆਨ ਪ੍ਰਾਪਤ ਹੋ ਗਿਆ, ਉਹ ਸਾਧ ਬਣ ਗਿਆ। ਜਿਹੜਾ ਆਪਣੀ ਮੰਡੀ ਦੇ ਬਾਹਰ ਡੇਰਾ ਹੈ ਨਾ, ਸ਼ਾਹ ਸਿਕੰਦਰ ਹੁਣ ਉੱਥੇ ਆ ਗਿਆ। ਪਿਛਲੇ ਤਿੰਨ ਮਹੀਨਿਆਂ ਤੋਂ ਸਮਾਧੀ ਤੇ ਬੈਠਾ। ਹੁਣ ਇਹ ਡੇਰਾ ਬਾਬੇ ਸਿਕੰਦਰ ਸ਼ਾਹ ਦਾ ਡੇਰਾ ਵੱਜਦਾ।
ਬਾਬਾ ਸਿਕੰਦਰ ਸ਼ਾਹ ਪਿਛਲੇ ਕਈ ਮਹੀਨਿਆਂ ਤੋਂ ਚੁੱਪ ਹੈ, ਮੌਨ ਵਰਤ ਧਾਰਨ ਕਰੀ ਬੈਠੇ। ਲੋਕੀ ਜਾਂਦੇ ਨੇ, ਮੱਥਾ ਟੇਕਦੇ ਨੇ, ਕਹਿੰਦੇ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਆਹ ਪ੍ਰਸ਼ਾਦ ਸ਼ਾਹ ਦੇ ਡੇਰੇ ਦਾ ਹੀ ਏ। ਮੈਂ ਤਾਂ ਕਈ ਵਾਰ ਡੇਰੇ ਉਹਨਾਂ ਦੇ ਦਰਸ਼ਨਾਂ ਨੂੰ ਜਾਨਾ। ਮੇਰੇ ਚਿਹਰੇ ਤੇ ਵਿਅੰਗ ਭਰੀ ਮੁਸਕਾਨ ਠਹਿਰ ਗਈ। ਮੈਂ ਬਾਊ ਜੀ ਵੱਲ ਗਹੁ ਨਾਲ ਵੇਖਿਆ। ਉਹਨਾਂ ਦੀਆਂ ਅੱਖਾਂ ਛਿੱਥੇਪਣ ਦੀ ਗਵਾਹੀ ਦੇ ਰਹੀਆਂ ਸਨ। ਕੁਝ ਪਲ ਲਈ ਚੁੱਪ ਦਾ ਪਹਿਰਾ ਮੇਰੇ ਉੱਤੋਂ ਟੁੱਟ ਗਿਆ। ਮੈਂ ਆਪ ਮੁਹਾਰੇ ਬੋਲ ਉੱਠੀ, ਆਖਿਰ ਸਿਕੰਦਰ ਜਿੱਤ ਗਿਆ। ਉਸ ਦੀ ਜਿੱਤ ਦਾ ਖਿਆਲ ਮੈਨੂੰ ਮੇਰੇ ਅਤੀਤ ਵਿੱਚੋਂ ਬਾਹਰ ਖਿੱਚ ਲਿਆਇਆ। ਮੇਰੇ ਨਾਲ ਰਹਿੰਦੇ ਸਿਕੰਦਰ ਦਾ ਵਜੂਦ ਉਸਰਦਾ ਜਾ ਰਿਹਾ ਸੀ। ਪਹਾੜ ਜਿੱਡਾ ਵਜੂਦ। ਮੈਂ ਬੌਣੀ ਜਿਹੀ ਹੁੰਦੀ ਜਾ ਰਹੀ ਸੀ। ਮੇਰੇ ਸਾਹਮਣੇ ਜੁਗਨੂਆਂ ਵਾਂਗ ਟਿਮਕਦੇ ਦੀਵੇ ਵੀ ਮੈਨੂੰ ਆਪਣੇ ਆਪ ਤੋਂ ਸ਼ਕਤੀਸ਼ਾਲੀ ਲੱਗੇ। ਨਿੱਕੀ ਜਿਹੀ ਲੋਅ ਨਾਲ ਹਨੇਰੇ ਨੂੰ ਜਿੱਤਣ ਦੀ ਕੋਸ਼ਿਸ਼ ਕਰਦੇ ਰਹੇ। ਇੱਕ ਟਿਮਕਦੀ ਲੋਅ ਤੇ ਮੇਰੀ ਨਿਗਾਹ ਠਹਿਰ ਗਈ। ਸਿਕੰਦਰ ਦੇ ਚਿਹਰੇ ਤੇ ਭਾਂਤ-ਭਾਂਤ ਰੂਪ ਵਿੱਚੋਂ ਉੱਕਰਨ ਲੱਗ ਪਏ। ਕਦੇ ਮਾਸੂਮ ਚਿਹਰਾ ਦੂਜਿਆਂ ਦੀ ਮਰਜ਼ੀ ਅਨੁਸਾਰ ਢਲਦਾ ਹੋਇਆ ਤੇ ਕਦੇ ਚਮਕਦਾ ਚਿਹਰਾ ਪੂਰੇ ਆਦਮੀ ਵਾਂਗ ਮੁਸਕਰਾਉਂਦਾ, ਜਿਸ ਦੀਆਂ ਸੂਰਜੀ ਅੱਖਾਂ ਵਿੱਚ ਇੱਕ ਗੈਬੀ ਰੌਸ਼ਨੀ ਸੀ। ਮੈਂ ਇੱਕ ਟੱਕ ਵੇਂਹਦੀ ਰਹੀ। ਮੇਰੇ ਅੰਦਰ ਵਸੇ ਜੰਗਲ ਵਿੱਚ ਨਿੱਕੇ ਨਿੱਕੇ ਜੁਗਨੂ ਚਮਕ ਪਏ। ਭੋਰਾ ਭੋਰੀ ਖਿੰਡੀ ਲਕਸ਼ਮੀ ਦੇ ਟੋਟੇ ਜੁੜਦੇ ਗਏ। ਇੱਕ ਸਾਬਤ ਤੇ ਅਡੋਲ ਲਕਸ਼ਮੀ ਅੰਦਰ ਉੱਠ ਖੜੋਤੀ, ਜਿਸ ਦਾ ਕੱਦ ਹੌਲੀ-ਹੌਲੀ ਸਿਕੰਦਰ ਦੇ ਪਹਾੜ ਜਿੱਡੇ ਵਜੂਦ ਵਾਂਗ ਉਸਰਨ ਲੱਗ ਪਿਆ। ਸਵੈ ਵਿਸ਼ਵਾਸ ਨਾਲ ਭਰਪੂਰ ਇਹ ਲਕਸ਼ਮੀ ਕਿਸੇ ਵੀ ਵਾਰ ਨੂੰ ਕੁੰਦਾ ਕਰਨ ਦੀ ਸ਼ਕਤੀ ਨਾਲ ਸਮਰੱਥ। ਨਵੇਂ ਫੈਸਲੇ ਅੰਦਰ ਧੜਕੇ, ਜੀਵਨ ਚਿਣਗ ਭਰ ਉੱਠੀ। ਮੈਂ ਦਮ-ਦਮ ਕਰਦੀ ਪੌੜੀਆਂ ਉਤਰ ਆਈ। ਉਤਸੁਕਤਾ ਨਾਲ ਅਲਮਾਰੀ ਵਿੱਚੋਂ ਨਿਯੁਕਤੀ ਪੱਤਰ ਲੱਭ ਕੇ ਆਪਣੇ ਪਰਸ ਵਿੱਚ ਪਾ ਲਿਆ। ਜਗਨ ਆਵਾਜ਼ਾਂ ਦੇ ਰਿਹਾ, ਲਕਸ਼ਮੀ, ਲਕਸ਼ਮੀ, ਕਿੱਧਰ ਗਈ? ਪੂਜਾ ਦਾ ਮਹੂਰਤ ਨਿਕਲ ਰਿਹਾ ਹੈ। ਜਗਨ ਨੇ ਲਕਸ਼ਮੀ ਪੂਜਾ ਕਰਨੀ ਹੈ, ਮੇਰੀ ਨਹੀਂ। ਮੈਂ ਤਾਂ ਉਸ ਲਈ ਸਿਰਫ ਨਾਂ ਦੀ ਲਕਸ਼ਮੀ ਹਾਂ। ਜਗਨ ਮੈਨੂੰ ਲਕਸ਼ਮੀ ਮਾਤਾ ਦੀ ਪੂਜਾ ਲਈ ਪੁਕਾਰ ਰਿਹਾ ਹੈ। ਕਿੱਥੇ ਸੀ ਇੰਨੀ ਦੇਰ ਲਾ ਦਿੱਤੀ? ਤੈਨੂੰ ਪਤਾ ਨਹੀਂ ਸ਼ੁਭ ਮਹੂਰਤ ਨਿਕਲ ਰਿਹਾ ਹੈ? ਜਗਨ ਨੇ ਗੁੱਸੇ ਨਾਲ ਕਿਹਾ। ਪਰ ਮੇਰਾ ਅੰਤਰਮਨ ਹੁਣ ਸਹਿਜ ਸੀ। ਮੈਂ ਮੁਸਕਰਾ ਕੇ ਕਿਹਾ, ਸ਼ੁਭ ਮਹੂਰਤ ਤਾਂ ਹੁਣ ਸ਼ੁਰੂ ਹੋਇਆ, ਤੁਹਾਡੀ ਘੜੀ ਹੀ ਪਿੱਛੇ ਚੱਲ ਰਹੀ ਹੈ। ਲਓ ਆ ਗਈ ਲਕਸ਼ਮੀ, ਕਰੋ ਪੂਜਾ ਸ਼ੁਰੂ। ਧੰਨਵਾਦ ਜੀ। ਉਮੀਦ ਕਰਦੇ ਹਾਂ ਅੱਜ ਦੀ ਕਹਾਣੀ ਤੁਹਾਨੂੰ ਬਹੁਤ ਪਸੰਦ ਹੋਈ ਆਈ ਹੋਵੇਗੀ, ਕਿਉਂਕਿ ਬਹੁਤ ਹੀ ਸੋਹਣੀ ਤੇ ਦਿਲ ਨੂੰ ਛੂਹ ਜਾਣ ਵਾਲੀ ਕਹਾਣੀ ਹੈ। ਕੱਲ ਫਿਰ ਮਿਲਦੇ ਹਾਂ ਜੀ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।